ਮਾਤਾ ਜੀ, ਇਹ ਜਿਹੜੇ ਮੁੰਡੇ ਦਾ ਹਾਦਸਾ ਹੋਇਆ ਜਿਹਦੇ ਨਾਲ, ਕੀ ਨਾਂ ਸੀ ਇਹਦਾ?
ਅਸੀਂ ਤਾਂ ਦਿੱਗੂ ਦਿੱਗੂ ਹੀ ਕਹਿੰਦੇ ਸੀਗੇ। ਅਸੀਂ ਤਾਂ ਸਾਨੂੰ ਤਾਂ ਹੁਣ ਪਤਾ ਲੱਗਿਆ।
ਅੱਛਾ, ਕੀ ਗੱਲ ਹੋਈ ਹੈ? ਤੁਹਾਨੂੰ ਕੀ ਖਬਰ ਆਈ ਹੈ?
ਇੰਨਾ ਪ੍ਰੇਮ ਨਾਲ, ਇੰਨਾ ਸਾਡੇ ਨਾਲ ਕਰਦਾ ਸੀਗਾ। ਸਰਕਾਰ ਤੋਂ ਇਹੀ ਮੰਗ ਹੈ ਸਾਡੀ ਵੀ ਦੋਸ਼ੀਆਂ ਤੋਂ ਕੜੀ ਟੋਲੋ ਔਰ ਕੜੀ ਤੋਂ ਕੜੀ ਸਜ਼ਾ ਦਿਓ ਉਹਨਾਂ ਨੂੰ। ਇਹ ਸਾਡਾ ਬੱਚਾ ਵਾਪਸ ਫਿਰ ਵੀ ਨਹੀਂ।
ਸਰ, ਕੀ ਨਾਂ ਤੁਹਾਡਾ ਜੀ?
ਪ੍ਰਤਾਪ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਚਣਖੋਆ ਪਿੰਡ।
ਇਹ ਜਿਹੜਾ ਤੁਸੀਂ ਇੱਥੇ ਬੈਠੇ ਆ ਇਸ ਟਾਈਮ, ਕੀ ਗੱਲਬਾਤ ਹੋਈ ਹੈ?
ਹਾਂਜੀ, ਗੱਲਬਾਤ ਇਹ ਹੈ ਜੀ, ਇਹ ਲੜਕਾ ਜਿਹੜਾ ਸੀ ਜੀ ਕਬੱਡੀ ਦਾ ਪਲੇਅਰ ਸੀਗਾ ਤਕੜਾ, ਤੇ ਸਮਾਣਾ ਚੰਡੀਗੜ੍ਹ ਦੇ ਨੇੜੇ ਮੈਚ ਚੱਲ ਰਿਹਾ ਸੀਗਾ ਉੱਥੇ।
ਸੁਹਾਣਾ ਪਿੰਡ ਸੀ?
ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਉੱਥੇ ਅਣਪਛਾਣੇ ਬੰਦੇ ਆਏ ਤੇ ਉਹਨਾਂ ਦੇ ਫਾਇਰਿੰਗ ਕਰਕੇ ਇਹਨਾਂ ਨੂੰ ਜ਼ਖਮੀ ਕੀਤਾ ਤੇ ਹਸਪੀਟਲ ਜਾ ਕੇ ਪਤਾ ਕੀਤਾ ਵੀ ਉਹ ਨਹੀਂ ਬਚੇ, ਦਮ ਤੋੜ
ਹੁਣ ਤੁਸੀਂ ਕੀ ਪਰਿਵਾਰ ਲਈ ਕੀ ਮੰਗ ਕਰਦੇ ਹੋ ਬਈ, ਸਰਕਾਰ ਕੋ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਬਾਕੀ ਪਰਿਵਾਰ ਬਾਰੇ ਵੀ ਸੋਚਿਆ ਜਾਵੇ। ਦੇਖੋ, ਹਜੇ 10 ਦਿਨ ਹੋਏ ਆ ਉਹਨਾਂ ਦੇ ਲੜਕੇ ਦਾ ਵਿਆਹ ਹੋਇਆ ਹਜੇ, ਤੇ ਵੀ ਜੋ ਵੀ ਹੈ ਸਰਕਾਰ ਇਹਨਾਂ ਦੇ ਪਰਿਵਾਰ ਬਾਰੇ ਵੀ ਸੋਚੇ।
ਨਾ ਚਮਨ ਲਾਲ ਹੈ ਜੀ, ਮੈਂ ਸਾਬਕਾ ਸਾਬਕਾ ਸਰਪੰਚ ਜੀ।
ਤੁਸੀਂ ਮੌਜੂਦਾ ਸਰਪੰਚ ਹੋ? ਸਾਬਕਾ ਸਰਪੰਚ ਹੈ।
ਹਾਂਜੀ।
ਤੇ ਇਹ ਜਿਹੜੇ ਤੁਸੀਂ, ਆਪਾਂ ਕਿਹੜੇ ਪਿੰਡ 'ਚ ਬੈਠੇ ਜੀ ਇਸ ਟਾਈਮ?
ਚਣਕੋਆ ਪਿੰਡ ਹੈ ਜੀ, ਉਹਨਾਂ ਦੇ ਘਰੇ ਬੈਠੇ ਆ ਜੀ।
ਅੱਛਾ, ਕੀ ਵਾਰਦਾਤ ਹੋਈ ਹੈ? ਉਹਦੇ ਬਾਰੇ ਸਾਨੂੰ ਦੱਸ ਦਿਓ।
ਬਰਾਦਾਦ ਕਬੱਡੀ ਦਾ ਜਿਹੜਾ ਮੈਚ ਸੀਗਾ ਜੀ ਚੱਲਣਾ, ਉਹਦੇ ਸੰਬੰਧ 'ਚ ਇਕੱਠੇ ਹੋਏ ਸੀਗੇ। ਜਿਹੜੀ ਖਬਰ ਸੁਣੀ ਅਸੀਂ ਮੋਹਾਲੀ ਤੋਂ, ਤੇ ਉੱਥੇ ਮੁੰਡੇ ਕੁਛ ਆਏ ਜੀ ਅਣਪਛਾਤੇ, ਕਹਿੰਦੇ ਜੀ ਉਹਨਾਂ ਨੂੰ ਗੋਲੀਆਂ ਮਾਰ ਗਏ ਜੀ। ਹਾਂਜੀ।
ਤੇ ਇਹ ਕਿੰਨੀ ਕੁ ਉਮਰ ਸੀ ਇਹਦੀ ਮੁੰਡੇ ਦੀ?
ਇਹਨਾਂ ਦੀ 31 ਸਾਲ ਸੀਗੀ ਸਰ।
ਤੇ ਇੱਕ ਇਹਦਾ ਪਰਿਵਾਰਕ ਮੈਂਬਰ ਕੌਣ ਕੌਣ ਹੈ ਇਹਨਾਂ ਦੇ ਵਿੱਚੋਂ?
ਇਹਨਾਂ ਦੇ ਇੱਕ ਭਰਾ ਆ ਜੀ, ਇੱਕ ਭੈਣ ਆ ਜੀ, ਤੇ ਫਾਦਰ ਹੈ, ਹੋਰ ਚਾਚੇ ਤਾਏ ਵੀ ਹੈਗੇ ਆ ਜੀ।
ਇਹ ਵਿਆਹਿਆ ਸੀਗਾ ਜੀ?
ਹਾਂਜੀ। ਕਿੰਨੇ ਨੂੰ ਵਿਆਹ?
10 ਦਿਨ ਹੋਏ।
10 ਕੁ ਦਿਨ ਹੋਏ ਸਰ ਸਿਰਫ ਵਿਆਹ ਹੋਏ ਨੂੰ ਜੀ।
ਮੰਗ ਕੀ ਕਰਦੇ ਹੋ ਹੁਣ?
ਤੁਸੀਂ ਹੁਣ ਕੀ ਮੰਗ ਕਰਦੇ?
ਮੰਗ ਇਹ ਹੈ ਜੀ ਵੀ ਜਿਨ੍ਹਾਂ ਨੇ ਇਹ ਕਾਂਡ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਇੱਥੋਂ ਤੱਕ ਵੀ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ ਜੀ। ਇਹ ਪਿੰਡ ਵਾਲਿਆਂ ਦੀ ਜਾਂ ਪਰਿਵਾਰ ਦੀ ਜਾਂ ਜਿੰਨੇ ਵੀ ਅਸੀਂ ਇਕੱਠੇ ਹੋਏ ਆ, ਸਾਰਿਆਂ ਦੀ ਇਹ ਮੰਗ ਹੈ।
ਮੈਚ ਆਏ ਆ ਕਿਉਂਕਿ ਲੋਕਲ ਚੱਲੂਗੀ ਗੱਲਬਾਤ ਸਾਰੇ ਹੋਊਗੀ। ਹੋਰ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨਹੀਂ ਛੇੜਨਾ ਉਹਨਾਂ ਦੇ।